ਪਰਮਾਣੂ ਬੰਬ ਦੇ ਨਾਲ ਉਸ ਦਾ ਜਵਾਬ ਦਵਾਂਗੇ। ਰਸ਼ੀਆ ਦੇ ਵਿੱਚ ਪਾਕਿਸਤਾਨੀ ਰਾਜਦੂਤ ਨੇ ਮੁਹੰਮਦ ਖਾਲਿਦ ਜਮਾਲੀ, ਜਿਨ੍ਹਾਂ ਦੇ ਵੱਲੋਂ ਇਹ ਬਕਾਇਦਾ ਧਮਕੀ ਦਿੱਤੀ ਗਈ ਹੈ ਕਿ ਜੇਕਰ ਭਾਰਤ ਦੇ ਖਿਲਾਫ ਜੰਗ ਛਿੜਦੀ ਹੈ ਤਾਂ ਪਾਕਿਸਤਾਨ ਉਸ ਦਾ ਜਵਾਬ ਜਿਹੜਾ ਆ ਪ੍ਰਮਾਣੂੰ ਹਥਿਆਰ ਦੇ ਨਾਲ ਦੇਵੇਗਾ। ਵਿਦੇਸ਼ੀ ਮੀਡੀਆ ਨੂੰ POK ਲੈ ਕੇ ਜਾਵੇਗਾ। ਪਾਕਿਸਤਾਨ ਨੇ ਫਿਰ ਪ੍ਰਮਾਣੂੰ ਹਮਲੇ ਦੀ ਇੱਕ ਵਾਰ ਧਮਕੀ ਦਿੱਤੀ ਹੈ। ਰਾਜਦੂਤ ਮੁਹੰਮਦ ਖਾਲਿਦ ਜਮਾਲੀ ਨੇ ਇਹ ਧਮਕੀ ਦਿੱਤੀ ਹੈ। ਰਸ਼ੀਆ ਦੇ ਵਿੱਚ ਪਾਕਿਸਤਾਨੀ ਰਾਜਦੂਤ ਨੇ ਪਾਕਿਸਤਾਨ ਭਾਰਤ ਖਿਲਾਫ ਪੂਰੀ ਤਾਕਤ ਦੇ ਨਾਲ ਲੜੇਗਾ। ਜੰਗ ਲੱਗੀ ਤਾਂ ਪਾਕਿਸਤਾਨ ਪ੍ਰਮਾਣੂੰ ਹਥਿਆਰਾਂ ਦਾ ਇਸਤੇਮਾਲ ਕਰੇਗਾ। ਔਰ ਪਾਕਿਸਤਾਨ ਨੇ ਦੱਸ ਦਈਏ ਕਿ POK ਵਾਲੇ ਖੇਤਰਾਂ ਦੇ ਵਿੱਚ, ਜਿਵੇਂ ਪਾਕਿਸਤਾਨ ਦੇ POK ਖੇਤਰ ਨੇ, ਜੰਮੂ ਕਸ਼ਮੀਰ ਦੇ POK ਖੇਤਰ ਨੇ, ਉੱਥੇ ਆਟੇ ਦੀ ਸਪਲਾਈ ਵਧਾ ਦਿੱਤੀ ਹੈ। 2 ਮਹੀਨੇ ਤੱਕ ਦਾ ਆਟਾ ਜਿਹੜਾ ਆ ਉੱਥੇ ਸਟੋਰ ਕਰ ਲਿਆ ਗਿਆ ਹੈ। ਤਾਂ ਤਿਆਰੀ ਇੱਕ ਹਿਸਾਬ ਦੇ ਨਾਲ ਕਹਿ ਸਕਦੇ ਹਾਂ, ਦਾਅਵਾ ਕੀਤਾ ਗਿਆ ਹੈ। ਰੂਸ ਦੇ ਮੀਡੀਆ ਨੂੰ ਇੱਕ ਇੰਟਰਵਿਊ ਦਿੱਤੀ ਗਈ, ਰੂਸ ਦੇ ਮੀਡੀਆ ਦੇ ਨਾਲ ਗੱਲਬਾਤ ਕੀਤੀ ਗਈ ਪਾਕਿਸਤਾਨ ਦੇ ਰਾਜਦੂਤ ਮੁਹੰਮਦ ਖਾਲਿਦ ਜਮਾਲੀ ਦੇ ਵੱਲੋਂ, ਔਰ ਉਹਨਾਂ ਨੇ ਕਿਹਾ ਹੈ ਕਿ ਜਿਹੜੇ ਦਸਤਾਵੇਜ਼ ਲੀਕ ਹੋਏ ਨੇ, ਜਿਹੜੇ ਦਸਤਾਵੇਜ਼ ਲੀਕ ਹੋਏ ਨੇ, ਉਹਨਾਂ ਦੇ ਬਿਹਾਫ ਤੇ ਇਹ ਹੋ ਰਿਹਾ ਹੈ ਕਿ ਭਾਰਤ ਪਾਕਿਸਤਾਨ ਦੇ ਕੁਝ ਇਲਾਕਿਆਂ ਤੇ ਹਮਲਾ ਕਰ ਸਕਦਾ ਹੈ। ਜੇਕਰ ਭਾਰਤ ਇਸ ਤਰੀਕੇ ਦੇ ਨਾਲ ਕਰੇਗਾ, ਭਾਰਤ ਹਮਲਾ ਕਰੇਗਾ ਤਾਂ ਪਾਕਿਸਤਾਨ ਪਿੱਛੇ ਨਹੀਂ ਹਟੇਗਾ, ਪੂਰੀ ਤਾਕਤ ਦੇ ਨਾਲ ਉਸ ਦਾ ਜਵਾਬ ਦੇਵੇਗਾ ਔਰ ਪ੍ਰਮਾਣੂੰ ਹਥਿਆਰਾਂ ਦੀ ਵਰਤੋਂ ਕਰੇਗਾ। ਇਹ ਬਕਾਇਦਾ ਪਾਕਿਸਤਾਨੀ ਰਾਜਦੂਤ ਨੇ ਕਿਹਾ ਹੈ, ਮੁਹੰਮਦ ਖਾਲਿਦ ਜਮਾਲੀ ਨੇ। ਰਸ਼ੀਆ ਟੀਵੀ ਦੇ ਨਾਲ ਗੱਲਬਾਤ ਕਰਦੇ ਹੋਏ ਇਹ ਬਿਆਨ ਦਿੱਤਾ ਗਿਆ ਹੈ। ਇਸ ਤੋਂ ਪਹਿਲਾਂ ਵੀ ਪਾਕਿਸਤਾਨ ਦੇ ਰੇਲ ਮੰਤਰੀ ਹਨੀਫ ਅੱਬਾਸੀ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ ਹੈ ਕਿ ਅਸੀਂ ਪ੍ਰਮਾਣੂੰ ਹਥਿਆਰ ਜਿਹੜੇ ਆ ਉਹ ਦੇਖਣ ਨੂੰ ਨਹੀਂ ਰੱਖੇ। ਉਹਨਾਂ ਨੇ ਨਾਂ ਵੀ ਲਿਆ ਕਿ ਸ਼ਾਹੀਨ, ਗੌਰੀ ਵਰਗੇ ਜਿਹੜੇ ਅਸੀਂ ਚੌਂਕਾਂ ਦੇ ਵਿੱਚ ਸਜਾਵਟ ਵਾਸਤੇ ਨਹੀਂ ਰੱਖੇ, 130 ਮਿਜ਼ਾਈਲਾਂ ਜਿਹੜੀਆਂ ਨੇ ਉਸ ਦਾ ਇਸਤੇਮਾਲ ਵੀ ਕਰਾਂਗੇ ਔਰ ਇਸ ਦੇ ਮੂੰਹ ਅਸੀਂ ਹਿੰਦੁਸਤਾਨ ਵੱਲ ਕਰ ਦਿੱਤੇ ਨੇ। ਜੰਗ ਛਿੜੀ ਤਾਂ ਅਸੀਂ ਪੂਰੀ ਤਾਕਤ ਦੇ ਨਾਲ ਜਵਾਬ ਦੇਵਾਂਗੇ। ਤਾਂ ਇੱਕ ਵਾਰ ਫਿਰ ਭਾਰਤ ਨੂੰ ਪ੍ਰਮਾਣੂੰ ਹਮਲੇ ਦੀ ਧਮਕੀ ਦਿੱਤੀ ਗਈ ਹੈ। ਰੂਸ ਦੇ ਵਿੱਚ ਪਾਕਿਸਤਾਨੀ ਰਾਜਦੂਤ ਨੇ ਮੁਹੰਮਦ ਖਾਲਿਦ ਜਮਾਲੀ, ਜਿਨ੍ਹਾਂ ਦੇ ਵੱਲੋਂ ਰਸ਼ੀਆ ਟੀਵੀ ਦੇ ਨਾਲ ਗੱਲਬਾਤ ਕੀਤੀ ਗਈ, ਇੱਕ ਇੰਟਰਵਿਊ ਦਿੱਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਕੁਝ ਦਸਤਾਵੇਜ਼ ਲੀਕ ਹੋਏ ਨੇ, ਜਿਨ੍ਹਾਂ ਤੋਂ ਇਹ ਦਾਅਵਾ ਕੀਤਾ ਜਾ ਰਿਹਾ ਹੈ ਪਾਕਿਸਤਾਨ ਦੇ ਵੱਲੋਂ ਕਿ ਭਾਰਤ ਕੁਝ ਇਲਾਕਿਆਂ ਤੇ ਹਮਲਾ ਕਰ ਸਕਦਾ ਹੈ। ਜੇਕਰ ਇਸ ਤਰੀਕੇ ਦੇ ਨਾਲ ਹੋਇਆ, ਭਾਰਤ ਨੇ ਪਾਕਿਸਤਾਨ ਤੇ ਹਮਲਾ ਕੀਤਾ ਤਾਂ ਪਾਕਿਸਤਾਨ ਪੂਰੀ ਤਾਕਤ ਦੇ ਨਾਲ ਇਸ ਦਾ ਜਵਾਬ ਦੇ ਦੇਗਾ ਔਰ ਪ੍ਰਮਾਣੂੰ ਹਥਿਆਰਾਂ ਦੀ ਵਰਤੋਂ ਕਰੇਗਾ। ਇਹ ਪ੍ਰਮਾਣੂੰ ਬੰਬਾਂ ਦੀ ਧਮਕੀ ਦਿੱਤੀ ਗਈ ਹੈ। ਔਰ ਇਸ ਦੇ ਨਾਲ ਹੀ ਰਾਜਦੂਤ ਦਾ ਕਹਿਣਾ ਹੈ ਕਿ ਅਸੀਂ POK ਵਾਲੇ ਖੇਤਰਾਂ ਦੇ ਵਿੱਚ, ਪਾਕਿਸਤਾਨ ਦੇ ਖਾਸ ਤੌਰ ਤੇ LOC ਖੇਤਰ ਨੇ, ਜੰਮੂ ਕਸ਼ਮੀਰ ਦੇ POK ਵਾਲੇ ਖੇਤਰ ਨੇ, ਉੱਥੇ ਆਟੇ ਦੀ ਸਪਲਾਈ ਵਧਾ ਦਿੱਤੀ ਗਈ ਹੈ। 2-2 ਮਹੀਨਿਆਂ ਤੱਕ ਆਟਾ ਜਿਹੜਾ ਆ ਸਟੋਰ ਕਰਕੇ ਰੱਖ ਲਿਆ ਗਿਆ ਹੈ। ਤਾਂ ਪਾਕਿਸਤਾਨ ਕਿਤੇ ਨਾ ਕਿਤੇ ਤਿਆਰੀ ਦੇ ਵਿੱਚ ਹੈ। ਰਾਜਦੂਤ ਨੇ ਇਸ ਤਰੀਕੇ ਦੇ ਨਾਲ ਕਿਹਾ ਹੈ ਔਰ ਬਕਾਇਦਾ ਪ੍ਰਮਾਣੂੰ ਬੰਬ ਦੀ ਧਮਕੀ ਵੀ ਦਿੱਤੀ ਹੈ ਕਿ ਜੇਕਰ ਭਾਰਤ ਹਮਲਾ ਕਰੇਗਾ ਤਾਂ ਅਸੀਂ ਪੂਰੀ ਤਾਕਤ ਦੇ ਨਾਲ ਉਸ ਦਾ ਜਵਾਬ ਦੇਵਾਂਗੇ ਔਰ ਪਰਮਾਣੂ ਹਥਿਆਰਾਂ ਦੀ ਵਰਤੋਂ ਜਿਹੜੀ ਹੈ ਉਹ ਵੀ ਕੀਤੀ ਜਾਏਗੀ। ਤਾਂ ਇਸ ਤੋਂ ਪਹਿਲਾਂ ਵੀ ਪਾਕਿਸਤਾਨ ਦੇ ਰੇਲ ਮੰਤਰੀ ਹਨੀਫ ਅੱਬਾਸੀ ਦੇ ਵੱਲੋਂ ਬਿਆਨ ਦਿੱਤਾ ਗਿਆ ਸੀਗਾ, ਦਾ ਜਵਾਬ ਦੇਵਾਂਗੇ ਔਰ ਪਰਮਾਣੂ ਬੰਬ ਦੇ ਨਾਲ ਉਸ ਦਾ ਜਵਾਬ ਦਵਾਂਗੇ। ਰਸ਼ੀਆ ਦੇ ਵਿੱਚ ਪਾਕਿਸਤਾਨੀ ਰਾਜਦੂਤ ਨੇ ਮੁਹੰਮਦ ਖਾਲਿਦ ਜਮਾਲੀ, ਜਿਨ੍ਹਾਂ ਦੇ ਵੱਲੋਂ ਇਹ ਬਕਾਇਦਾ ਧਮਕੀ ਦਿੱਤੀ ਗਈ ਹੈ ਕਿ ਜੇਕਰ ਭਾਰਤ ਦੇ ਖਿਲਾਫ ਜੰਗ ਛਿੜਦੀ ਹੈ ਤਾਂ ਪਾਕਿਸਤਾਨ ਉਹਦਾ ਜਵਾਬ ਜਿਹੜਾ ਆ ਪਰਮਾਣੂ ਹਥਿਆਰ ਦੇ ਨਾਲ ਦੇਵੇਗਾ। ਵਿਦੇਸ਼ੀ ਮੀਡੀਆ ਨੂੰ POK ਲੈ ਕੇ ਜਾਵੇਗਾ। ਪਾਕਿਸਤਾਨ ਨੇ ਫਿਰ ਪ੍ਰਮਾਣੂੰ ਹਮਲੇ ਦੀ ਇੱਕ ਵਾਰ ਧਮਕੀ ਦਿੱਤੀ ਹੈ। ਰਾਜਦੂਤ ਮੁਹੰਮਦ ਖਾਲਿਦ ਜਮਾਲੀ ਨੇ ਇਹ ਧਮਕੀ ਦਿੱਤੀ ਹੈ। ਰਸ਼ੀਆ ਦੇ ਵਿੱਚ ਪਾਕਿਸਤਾਨੀ ਰਾਜਦੂਤ ਨੇ ਪਾਕਿਸਤਾਨ ਭਾਰਤ ਖਿਲਾਫ ਪੂਰੀ ਤਾਕਤ ਦੇ ਨਾਲ ਲੜੇਗਾ। ਜੰਗ ਲੱਗੀ ਤਾਂ ਪਾਕਿਸਤਾਨ ਪਰਮਾਣੂ ਹਥਿਆਰਾਂ ਦਾ ਇਸਤੇਮਾਲ ਕਰੇਗਾ। ਔਰ ਪਾਕਿਸਤਾਨ ਨੇ ਦੱਸ ਦਈਏ ਕਿ POK ਵਾਲੇ ਖੇਤਰਾਂ ਦੇ ਵਿੱਚ, ਜਿਵੇਂ ਪਾਕਿਸਤਾਨ ਦੇ POK ਖੇਤਰ ਨੇ, ਜੰਮੂ ਕਸ਼ਮੀਰ ਦੇ POK ਖੇਤਰ ਨੇ, ਉੱਥੇ ਆਟੇ ਦੀ ਸਪਲਾਈ ਵਧਾ ਦਿੱਤੀ ਹੈ। 2 ਮਹੀਨੇ ਤੱਕ ਦਾ ਆਟਾ ਜਿਹੜਾ ਆ ਉੱਥੇ ਸਟੋਰ ਕਰ ਲਿਆ ਗਿਆ ਹੈ। ਤਾਂ ਤਿਆਰੀ ਇੱਕ ਹਿਸਾਬ ਦੇ ਨਾਲ ਕਹਿ ਸਕਦੇ ਹਾਂ, ਦਾਅਵਾ ਕੀਤਾ ਗਿਆ ਹੈ। ਰੂਸ ਦੇ ਮੀਡੀਆ ਨੂੰ ਇੱਕ ਇੰਟਰਵਿਊ ਦਿੱਤੀ ਗਈ, ਰੂਸ ਦੇ ਮੀਡੀਆ ਦੇ ਨਾਲ ਗੱਲਬਾਤ ਕੀਤੀ ਗਈ ਪਾਕਿਸਤਾਨ ਦੇ ਰਾਜਦੂਤ ਮੁਹੰਮਦ ਖਾਲਿਦ ਜਮਾਲੀ ਦੇ ਵੱਲੋਂ, ਔਰ ਉਹਨਾਂ ਨੇ ਕਿਹਾ ਹੈ ਕਿ ਜਿਹੜੇ ਦਸਤਾਵੇਜ਼ ਲੀਕ ਹੋਏ ਨੇ, ਉਹਨਾਂ ਦੇ ਬਿਹਾਫ ਤੇ ਇਹ ਹੋ ਰਿਹਾ ਹੈ ਕਿ ਭਾਰਤ ਪਾਕਿਸਤਾਨ ਦੇ ਕੁਝ ਇਲਾਕਿਆਂ ਤੇ ਹਮਲਾ ਕਰ ਸਕਦਾ ਹੈ। ਜੇਕਰ ਭਾਰਤ ਇਸ ਤਰੀਕੇ ਦੇ ਨਾਲ ਕਰੇਗਾ, ਭਾਰਤ ਹਮਲਾ ਕਰੇਗਾ ਤਾਂ ਪਾਕਿਸਤਾਨ ਪਿੱਛੇ ਨਹੀਂ ਹਟੇਗਾ, ਪੂਰੀ ਤਾਕਤ ਦੇ ਨਾਲ ਉਸ ਦਾ ਜਵਾਬ ਦੇਵੇਗਾ ਔਰ ਪਰਮਾਣੂ ਹਥਿਆਰਾਂ ਦੀ ਵਰਤੋਂ ਕਰੇਗਾ। ਇਹ ਬਕਾਇਦਾ ਪਾਕਿਸਤਾਨੀ ਰਾਜਦੂਤ ਨੇ ਕਿਹਾ ਹੈ, ਮੁਹੰਮਦ ਖਾਲਿਦ ਜਮਾਲੀ ਨੇ। ਰਸ਼ੀਆ ਟੀਵੀ ਦੇ ਨਾਲ ਗੱਲਬਾਤ ਕਰਦੇ ਹੋਏ ਇਹ ਬਿਆਨ ਦਿੱਤਾ ਗਿਆ ਹੈ। ਇਸ ਤੋਂ ਪਹਿਲਾਂ ਵੀ ਪਾਕਿਸਤਾਨ ਦੇ ਰੇਲ ਮੰਤਰੀ ਹਨੀਫ ਅੱਬਾਸੀ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ ਹੈ ਕਿ ਅਸੀਂ ਪਰਮਾਣੂ ਹਥਿਆਰ ਜਿਹੜੇ ਆ ਉਹ ਦੇਖਣ ਨੂੰ ਨਹੀਂ ਰੱਖੇ। ਉਹਨਾਂ ਨੇ ਨਾਂ ਵੀ ਲਿਆ ਕਿ ਸ਼ਾਹੀਨ, ਗੌਰੀ ਵਰਗੇ ਜਿਹੜੇ ਅਸੀਂ ਚੌਂਕਾਂ ਦੇ ਵਿੱਚ ਸਜਾਵਟ ਵਾਸਤੇ ਨਹੀਂ ਰੱਖੇ, 130 ਮਿਜ਼ਾਈਲਾਂ ਜਿਹੜੀਆਂ ਨੇ ਉਸ ਦਾ ਇਸਤੇਮਾਲ ਵੀ ਕਰਾਂਗੇ ਔਰ ਇਸ ਦੇ ਮੂੰਹ ਅਸੀਂ ਹਿੰਦੁਸਤਾਨ ਵੱਲ ਕਰ ਦਿੱਤੇ ਨੇ। ਜੰਗ ਛਿੜੀ ਤਾਂ ਅਸੀਂ ਪੂਰੀ ਤਾਕਤ ਦੇ ਨਾਲ ਜਵਾਬ ਦੇਵਾਂਗੇ। ਤਾਂ ਇੱਕ ਵਾਰ ਫਿਰ ਭਾਰਤ ਨੂੰ ਪਰਮਾਣੂ ਹਮਲੇ ਦੀ ਧਮਕੀ ਦਿੱਤੀ ਗਈ ਹੈ। ਰੂਸ ਦੇ ਵਿੱਚ ਪਾਕਿਸਤਾਨੀ ਰਾਜਦੂਤ ਨੇ ਮੁਹੰਮਦ ਖਾਲਿਦ ਜਮਾਲੀ, ਜਿਨ੍ਹਾਂ ਦੇ ਵੱਲੋਂ ਰਸ਼ੀਆ ਟੀਵੀ ਦੇ ਨਾਲ ਗੱਲਬਾਤ ਕੀਤੀ ਗਈ, ਇੱਕ ਇੰਟਰਵਿਊ ਦਿੱਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਕੁਝ ਦਸਤਾਵੇਜ਼ ਲੀਕ ਹੋਏ ਨੇ, ਜਿਨ੍ਹਾਂ ਤੋਂ ਇਹ ਦਾਅਵਾ ਕੀਤਾ ਜਾ ਰਿਹਾ ਹੈ ਪਾਕਿਸਤਾਨ ਦੇ ਵੱਲੋਂ ਕਿ ਭਾਰਤ ਕੁਝ ਇਲਾਕਿਆਂ ਤੇ ਹਮਲਾ ਕਰ ਸਕਦਾ ਹੈ। ਜੇਕਰ ਇਸ ਤਰੀਕੇ ਦੇ ਨਾਲ ਹੋਇਆ, ਭਾਰਤ ਨੇ ਪਾਕਿਸਤਾਨ ਤੇ ਹਮਲਾ ਕੀਤਾ ਤਾਂ ਪਾਕਿਸਤਾਨ ਪੂਰੀ ਤਾਕਤ ਦੇ ਨਾਲ ਇਸ ਦਾ ਜਵਾਬ ਦੇ ਦੇਗਾ ਔਰ ਪਰਮਾਣੂ ਹਥਿਆਰਾਂ ਦੀ ਵਰਤੋਂ ਕਰੇਗਾ। ਇਹ ਪਰਮਾਣੂ ਬੰਬਾਂ ਦੀ ਧਮਕੀ ਦਿੱਤੀ ਗਈ ਹੈ। ਔਰ ਇਸ ਦੇ ਨਾਲ ਹੀ ਰਾਜਦੂਤ ਦਾ ਕਹਿਣਾ ਹੈ ਕਿ ਅਸੀਂ POK ਵਾਲੇ ਖੇਤਰਾਂ ਦੇ ਵਿੱਚ, ਪਾਕਿਸਤਾਨ ਦੇ ਖਾਸ ਤੌਰ ਤੇ LOC ਖੇਤਰ ਨੇ, ਜੰਮੂ ਕਸ਼ਮੀਰ ਦੇ POK ਵਾਲੇ ਖੇਤਰ ਨੇ, ਉੱਥੇ ਆਟੇ ਦੀ ਸਪਲਾਈ ਵਧਾ ਦਿੱਤੀ ਗਈ ਹੈ। 2-2 ਮਹੀਨਿਆਂ ਤੱਕ ਆਟਾ ਜਿਹੜਾ ਆ ਸਟੋਰ ਕਰਕੇ ਰੱਖ ਲਿਆ ਗਿਆ ਹੈ। ਤਾਂ ਪਾਕਿਸਤਾਨ ਕਿਤੇ ਨਾ ਕਿਤੇ ਤਿਆਰੀ ਦੇ ਵਿੱਚ ਹੈ। ਰਾਜਦੂਤ ਨੇ ਇਸ ਤਰੀਕੇ ਦੇ ਨਾਲ ਕਿਹਾ ਹੈ ਔਰ ਬਕਾਇਦਾ ਪ੍ਰਮਾਣੂ ਬੰਬ ਦੀ ਧਮਕੀ ਵੀ ਦਿੱਤੀ ਹੈ ਕਿ ਜੇਕਰ ਭਾਰਤ ਹਮਲਾ ਕਰੇਗਾ ਤਾਂ ਅਸੀਂ ਪੂਰੀ ਤਾਕਤ ਦੇ ਨਾਲ ਉਸ ਦਾ ਜਵਾਬ ਦੇਵਾਂਗੇ ਔਰ ਪਰਮਾਣੂ ਹਥਿਆਰਾਂ ਦੀ ਵਰਤੋਂ ਜਿਹੜੀ ਹੈ ਉਹ ਵੀ ਕੀਤੀ ਜਾਏਗੀ। ਤਾਂ ਇਸ ਤੋਂ ਪਹਿਲਾਂ ਵੀ ਪਾਕਿਸਤਾਨ ਦੇ ਰੇਲ ਮੰਤਰੀ ਹਨੀਫ ਅਬਾਸੀ ਦੇ ਵੱਲੋਂ ਬਿਆਨ ਦਿੱਤਾ ਗਿਆ ਸੀਗਾ, ਦਾ ਜਵਾਬ ਦੇਵਾਂਗੇ ਔਰ ਪਰਮਾਣੂ ਬੰਬ ਦੇ ਨਾਲ ਉਸ ਦਾ ਜਵਾਬ ਦਵਾਂਗੇ। ਰਸ਼ੀਆ ਦੇ ਵਿੱਚ ਪਾਕਿਸਤਾਨੀ ਰਾਜਦੂਤ ਨੇ ਮੁਹੰਮਦ ਖਾਲਿਦ ਜਮਾਲੀ, ਜਿਨ੍ਹਾਂ ਦੇ ਵੱਲੋਂ ਇਹ ਬਕਾਇਦਾ ਧਮਕੀ ਦਿੱਤੀ ਗਈ ਹੈ ਕਿ ਜੇਕਰ ਭਾਰਤ ਦੇ ਖਿਲਾਫ ਜੰਗ ਛਿੜਦੀ ਹੈ ਤਾਂ ਪਾਕਿਸਤਾਨ ਉਹਦਾ ਜਵਾਬ ਜਿਹੜਾ ਆ ਪਰਮਾਣੂ ਹਥਿਆਰ ਦੇ ਨਾਲ ਦੇਵੇਗਾ, ਵਿਦੇਸ਼ੀ ਮੀਡੀਆ ਨੂੰ POK ਲੈ ਕੇ ਜਾਵੇਗਾ। ਪਾਕਿਸਤਾਨ ਨੇ ਫਿਰ ਪਰਮਾਣੂ ਹਮਲੇ ਦੀ ਇੱਕ ਵਾਰ ਧਮਕੀ ਦਿੱਤੀ ਹੈ। ਰਾਜਦੂਤ ਮੁਹੰਮਦ ਖਾਲਿਦ ਜਮਾਲੀ ਨੇ ਇਹ ਧਮਕੀ ਦਿੱਤੀ ਹੈ। ਰਸ਼ੀਆ ਦੇ ਵਿੱਚ ਪਾਕਿਸਤਾਨੀ ਰਾਜਦੂਤ ਨੇ ਪਾਕਿਸਤਾਨ ਭਾਰਤ ਖਿਲਾਫ ਪੂਰੀ ਤਾਕਤ ਦੇ ਨਾਲ ਲੜੇਗਾ, ਜੰਗ ਲੱਗੀ ਤਾਂ ਪਾਕਿਸਤਾਨ ਪਰਮਾਣੂ ਹਥਿਆਰਾਂ ਦਾ ਇਸਤੇਮਾਲ ਕਰੇਗਾ। ਔਰ ਪਾਕਿਸਤਾਨ ਨੇ ਦੱਸਦੀ ਕਿ POK ਵਾਲੇ ਖੇਤਰਾਂ ਦੇ ਵਿੱਚ, ਜਿਵੇਂ ਪਾਕਿਸਤਾਨ ਦੇ POK ਖੇਤਰ ਨੇ, ਜੰਮੂ ਕਸ਼ਮੀਰ ਦੇ POK ਖੇਤਰ ਨੇ, ਉੱਥੇ ਆਟੇ ਦੀ ਸਪਲਾਈ ਵਧਾ ਦਿੱਤੀ ਹੈ। 2 ਮਹੀਨੇ ਤੱਕ ਦਾ ਆਟਾ ਜਿਹੜਾ ਆ ਉੱਥੇ ਸਟੋਰ ਕਰ ਲਿਆ ਗਿਆ ਹੈ। ਤਾਂ ਤਿਆਰੀ ਇੱਕ ਹਿਸਾਬ ਦੇ ਨਾਲ ਕਹਿ ਸਕਦੇ ਹਾਂ, ਦਾਅਵਾ ਕੀਤਾ ਗਿਆ ਹੈ। ਰੂਸ ਦੇ ਮੀਡੀਆ ਨੂੰ ਇੱਕ ਇੰਟਰਵਿਊ ਦਿੱਤੀ ਗਈ, ਰੂਸ ਦੇ ਮੀਡੀਆ ਦੇ ਨਾਲ ਗੱਲਬਾਤ ਕੀਤੀ ਗਈ ਪਾਕਿਸਤਾਨ ਦੇ ਰਾਜਦੂਤ ਮੁਹੰਮਦ ਖਾਲਿਦ ਜਮਾਲੀ ਦੇ ਵੱਲੋਂ, ਔਰ ਉਹਨਾਂ ਨੇ ਕਿਹਾ ਹੈ ਕਿ ਜਿਹੜੇ ਦਸਤਾਵੇਜ਼ ਲੀਕ ਹੋਏ ਨੇ, ਜਿਹੜੇ ਦਸਤਾਵੇਜ਼ ਲੀਕ ਹੋਏ ਨੇ, ਉਹਨਾਂ ਦੇ ਬਿਹਾਫ ਤੇ ਇਹ ਹੋ ਰਿਹਾ ਹੈ ਕਿ ਭਾਰਤ ਪਾਕਿਸਤਾਨ ਦੇ ਕੁਝ ਇਲਾਕਿਆਂ ਤੇ ਹਮਲਾ ਕਰ ਸਕਦਾ ਹੈ। ਜੇਕਰ ਭਾਰਤ ਇਸ ਤਰੀਕੇ ਦੇ ਨਾਲ ਕਰੇਗਾ, ਭਾਰਤ ਹਮਲਾ ਕਰੇਗਾ ਤਾਂ ਪਾਕਿਸਤਾਨ ਪਿੱਛੇ ਨਹੀਂ ਹਟੇਗਾ, ਪੂਰੀ ਤਾਕਤ ਦੇ ਨਾਲ ਉਸ ਦਾ ਜਵਾਬ ਦੇਵੇਗਾ ਔਰ ਪਰਮਾਣੂ ਹਥਿਆਰਾਂ ਦੀ ਵਰਤੋਂ ਕਰੇਗਾ। ਇਹ ਬਕਾਇਦਾ ਪਾਕਿਸਤਾਨੀ ਰਾਜਦੂਤ ਨੇ ਕਿਹਾ ਹੈ, ਮੁਹੰਮਦ ਖਾਲਿਦ ਜਮਾਲੀ ਨੇ। ਰਸ਼ੀਆ ਟੀਵੀ ਦੇ ਨਾਲ ਗੱਲਬਾਤ ਕਰਦੇ ਹੋਏ ਇਹ ਬਿਆਨ ਦਿੱਤਾ ਗਿਆ ਹੈ। ਇਸ ਤੋਂ ਪਹਿਲਾਂ ਵੀ ਪਾਕਿਸਤਾਨ ਦੇ ਰੇਲ ਮੰਤਰੀ ਹਨੀਫ ਅਬਾਸੀ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ ਹੈ ਕਿ ਅਸੀਂ ਪਰਮਾਣੂ ਹਥਿਆਰ ਜਿਹੜੇ ਆ ਉਹ ਦੇਖਣ ਨੂੰ ਨਹੀਂ ਰੱਖੇ। ਉਹਨਾਂ ਨੇ ਨਾਂ ਵੀ ਲਿਆ ਕਿ ਸ਼ਾਹੀਨ, ਗੌਰੀ ਵਰਗੇ ਜਿਹੜੇ ਅਸੀਂ ਚੌਂਕਾਂ ਦੇ ਵਿੱਚ ਸਜਾਵਟ ਵਾਸਤੇ ਨਹੀਂ ਰੱਖੇ, 130 ਮਿਜ਼ਾਈਲਾਂ ਜਿਹੜੀਆਂ ਨੇ ਉਸ ਦਾ ਇਸਤੇਮਾਲ ਵੀ ਕਰਾਂਗੇ ਔਰ ਇਸ ਦੇ ਮੂੰਹ ਅਸੀਂ ਹਿੰਦੁਸਤਾਨ ਵੱਲ ਕਰ ਦਿੱਤੇ ਨੇ। ਜੰਗ ਛਿੜੀ ਤਾਂ ਅਸੀਂ ਪੂਰੀ ਤਾਕਤ ਦੇ ਨਾਲ ਜਵਾਬ ਦੇਵਾਂਗੇ। ਤਾਂ ਇੱਕ ਵਾਰ ਫਿਰ ਭਾਰਤ ਨੂੰ ਪ੍ਰਮਾਣੂੰ ਹਮਲੇ ਦੀ ਧਮਕੀ ਦਿੱਤੀ ਗਈ ਹੈ। ਰੂਸ ਦੇ ਵਿੱਚ ਪਾਕਿਸਤਾਨੀ ਰਾਜਦੂਤ ਨੇ ਮੁਹੰਮਦ ਖਾਲਿਦ ਜਮਾਲੀ, ਜਿਨ੍ਹਾਂ ਦੇ ਵੱਲੋਂ ਰਸ਼ੀਆ ਟੀਵੀ ਦੇ ਨਾਲ ਗੱਲਬਾਤ ਕੀਤੀ ਗਈ, ਇੱਕ ਇੰਟਰਵਿਊ ਦਿੱਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਕੁਝ ਦਸਤਾਵੇਜ਼ ਲੀਕ ਹੋਏ ਨੇ, ਜਿਨ੍ਹਾਂ ਤੋਂ ਇਹ ਦਾਅਵਾ ਕੀਤਾ ਜਾ ਰਿਹਾ ਹੈ ਪਾਕਿਸਤਾਨ ਦੇ ਵੱਲੋਂ ਕਿ ਭਾਰਤ ਕੁਝ ਇਲਾਕਿਆਂ ਤੇ ਹਮਲਾ ਕਰ ਸਕਦਾ ਹੈ। ਜੇਕਰ ਇਸ ਤਰੀਕੇ ਦੇ ਨਾਲ ਹੋਇਆ, ਭਾਰਤ ਨੇ ਪਾਕਿਸਤਾਨ ਤੇ ਹਮਲਾ ਕੀਤਾ, ਤਾਂ ਪਾਕਿਸਤਾਨ ਪੂਰੀ ਤਾਕਤ ਦੇ ਨਾਲ ਇਸ ਦਾ ਜਵਾਬ ਦੇ ਦੇਗਾ ਔਰ ਪ੍ਰਮਾਣੂੰ ਹਥਿਆਰਾਂ ਦੀ ਵਰਤੋਂ ਕਰੇਗਾ। ਇਹ ਪ੍ਰਮਾਣੂੰ ਬੰਬਾਂ ਦੀ ਧਮਕੀ ਦਿੱਤੀ ਗਈ ਹੈ। ਔਰ ਇਸ ਦੇ ਨਾਲ ਕੀ ਰਾਜਦੂਤ ਦਾ ਕਹਿਣਾ ਹੈ ਕਿ ਅਸੀਂ POK ਵਾਲੇ ਖੇਤਰਾਂ ਦੇ ਵਿੱਚ, ਪਾਕਿਸਤਾਨ ਦੇ ਖਾਸ ਤੌਰ ਤੇ LOC ਖੇਤਰ ਨੇ, ਜੰਮੂ ਕਸ਼ਮੀਰ ਦੇ POK ਵਾਲੇ ਖੇਤਰ ਨੇ, ਉੱਥੇ ਆਟੇ ਦੀ ਸਪਲਾਈ ਵਧਾ ਦਿੱਤੀ ਗਈ ਹੈ। 2-2 ਮਹੀਨਿਆਂ ਤੱਕ ਆਟਾ ਜਿਹੜਾ ਆ ਸਟੋਰ ਕਰਕੇ ਰੱਖ ਲਿਆ ਗਿਆ ਹੈ। ਤਾਂ ਪਾਕਿਸਤਾਨ ਕਿਤੇ ਨਾ ਕਿਤੇ ਤਿਆਰੀ ਦੇ ਵਿੱਚ ਹੈ। ਰਾਜਦੂਤ ਨੇ ਇਸ ਤਰੀਕੇ ਦੇ ਨਾਲ ਕਿਹਾ ਹੈ ਔਰ ਬਕਾਇਦਾ ਪ੍ਰਮਾਣੂੰ ਬੰਬ ਦੀ ਧਮਕੀ ਵੀ ਦਿੱਤੀ ਹੈ ਕਿ ਜੇਕਰ ਭਾਰਤ ਹਮਲਾ ਕਰੇਗਾ ਤਾਂ ਅਸੀਂ ਪੂਰੀ ਤਾਕਤ ਦੇ ਨਾਲ ਉਸ ਦਾ ਜਵਾਬ ਦੇਵਾਂਗੇ ਔਰ ਪ੍ਰਮਾਣੂੰ ਹਥਿਆਰਾਂ ਦੀ ਵਰਤੋਂ ਜਿਹੜੀ ਹੈ ਉਹ ਵੀ ਕੀਤੀ ਜਾਏਗੀ। ਤਾਂ ਇਸ ਤੋਂ ਪਹਿਲਾਂ ਵੀ ਪਾਕਿਸਤਾਨ ਦੇ ਰੇਲ ਮੰਤਰੀ ਹਨੀਫ ਅੱਬਾਸੀ ਦੇ ਵੱਲੋਂ ਬਿਆਨ ਦਿੱਤਾ ਗਿਆ ਸੀਗਾ, ਦਾ ਜਵਾਬ ਦੇਵਾਂਗੇ ਔਰ ਪ੍ਰਮਾਣੂੰ ਬੰਬ ਦੇ ਨਾਲ ਉਸ ਦਾ ਜਵਾਬ ਦਵਾਂਗੇ। ਰਸ਼ੀਆ ਦੇ ਵਿੱਚ ਪਾਕਿਸਤਾਨੀ ਰਾਜਦੂਤ ਨੇ ਮੁਹੰਮਦ ਖਾਲਿਦ ਜਮਾਲੀ, ਜਿਨ੍ਹਾਂ ਦੇ ਵੱਲੋਂ ਇਹ ਬਕਾਇਦਾ ਧਮਕੀ ਦਿੱਤੀ ਗਈ ਹੈ ਕਿ ਜੇਕਰ ਭਾਰਤ ਦੇ ਖਿਲਾਫ ਜੰਗ ਛਿੜਦੀ ਹੈ ਤਾਂ ਪਾਕਿਸਤਾਨ ਉਹਦਾ ਜਵਾਬ ਜਿਹੜਾ ਆ ਪ੍ਰਮਾਣੂੰ ਹਥਿਆਰ ਦੇ ਨਾਲ ਦੇਵੇਗਾ, ਵਿਦੇਸ਼ੀ ਮੀਡੀਆ ਨੂੰ POK ਲੈ ਕੇ ਜਾਵੇਗਾ। ਪਾਕਿਸਤਾਨ ਨੇ ਫਿਰ ਪ੍ਰਮਾਣੂੰ ਹਮਲੇ ਦੀ ਇੱਕ ਵਾਰ ਧਮਕੀ ਦਿੱਤੀ ਹੈ। ਰਾਜਦੂਤ ਮੁਹੰਮਦ ਖਾਲਿਦ ਜਮਾਲੀ ਨੇ ਇਹ ਧਮਕੀ ਦਿੱਤੀ ਹੈ। ਰਸ਼ੀਆ ਦੇ ਵਿੱਚ ਪਾਕਿਸਤਾਨੀ ਰਾਜਦੂਤ ਨੇ, ਪਾਕਿਸਤਾਨ ਭਾਰਤ ਖਿਲਾਫ ਪੂਰੀ ਤਾਕਤ ਦੇ ਨਾਲ ਲੜੇਗਾ, ਜੰਗ ਲੱਗੀ ਤਾਂ ਪਾਕਿਸਤਾਨ ਪ੍ਰਮਾਣੂੰ ਹਥਿਆਰਾਂ ਦਾ ਇਸਤੇਮਾਲ ਕਰੇਗਾ। ਔਰ ਪਾਕਿਸਤਾਨ ਨੇ ਦੱਸ ਦਈਏ ਕਿ POK ਵਾਲੇ ਖੇਤਰਾਂ ਦੇ ਵਿੱਚ, ਜਿਵੇਂ ਪਾਕਿਸਤਾਨ ਦੇ POK ਖੇਤਰ ਨੇ, ਜੰਮੂ ਕਸ਼ਮੀਰ ਦੇ POK ਖੇਤਰ ਨੇ, ਉੱਥੇ ਆਟੇ ਦੀ ਸਪਲਾਈ ਵਧਾ ਦਿੱਤੀ ਹੈ। 2 ਮਹੀਨੇ ਤੱਕ ਦਾ ਆਟਾ ਜਿਹੜਾ ਆ ਉੱਥੇ ਸਟੋਰ ਕਰ ਲਿਆ ਗਿਆ ਹੈ। ਤਾਂ ਤਿਆਰੀ ਇੱਕ ਹਿਸਾਬ ਦੇ ਨਾਲ ਕਹਿ ਸਕਦੇ ਹਾਂ, ਦਾਅਵਾ ਕੀਤਾ ਗਿਆ ਹੈ। ਰੂਸ ਦੇ ਮੀਡੀਆ ਨੂੰ ਇੱਕ ਇੰਟਰਵਿਊ ਦਿੱਤੀ ਗਈ, ਰੂਸ ਦੇ ਮੀਡੀਆ ਦੇ ਨਾਲ ਗੱਲਬਾਤ ਕੀਤੀ ਗਈ ਪਾਕਿਸਤਾਨ ਦੇ ਰਾਜਦੂਤ ਮੁਹੰਮਦ ਖਾਲਿਦ ਜਮਾਲੀ ਦੇ ਵੱਲੋਂ, ਔਰ ਉਹਨਾਂ ਨੇ ਕਿਹਾ ਹੈ ਕਿ ਜਿਹੜੇ ਦਸਤਾਵੇਜ਼ ਲੀਕ ਹੋਏ ਨੇ, ਉਹਨਾਂ ਦੇ ਬਿਹਾਫ ਤੇ ਇਹ ਹੋ ਰਿਹਾ ਹੈ ਕਿ ਭਾਰਤ ਪਾਕਿਸਤਾਨ ਦੇ ਕੁਝ ਇਲਾਕਿਆਂ ਤੇ ਹਮਲਾ ਕਰ ਸਕਦਾ ਹੈ। ਜੇਕਰ ਭਾਰਤ ਇਸ ਤਰੀਕੇ ਦੇ ਨਾਲ ਕਰੇਗਾ, ਭਾਰਤ ਹਮਲਾ ਕਰੇਗਾ, ਤਾਂ ਪਾਕਿਸਤਾਨ ਪਿੱਛੇ ਨਹੀਂ ਹਟੇਗਾ, ਪੂਰੀ ਤਾਕਤ ਦੇ ਨਾਲ ਉਸ ਦਾ ਜਵਾਬ ਦੇਵੇਗਾ ਔਰ ਪ੍ਰਮਾਣੂੰ ਹਥਿਆਰਾਂ ਦੀ ਵਰਤੋਂ ਕਰੇਗਾ। ਇਹ ਬਕਾਇਦਾ ਪਾਕਿਸਤਾਨੀ ਰਾਜਦੂਤ ਨੇ ਕਿਹਾ ਹੈ, ਮੁਹੰਮਦ ਖਾਲਿਦ ਜਮਾਲੀ ਨੇ। ਰਸ਼ੀਆ ਟੀਵੀ ਦੇ ਨਾਲ ਗੱਲਬਾਤ ਕਰਦੇ ਹੋਏ ਇਹ ਬਿਆਨ ਦਿੱਤਾ ਗਿਆ ਹੈ। ਇਸ ਤੋਂ ਪਹਿਲਾਂ ਵੀ ਪਾਕਿਸਤਾਨ ਦੇ ਰੇਲ ਮੰਤਰੀ ਹਨੀਫ ਅੱਬਾਸੀ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ ਹੈ ਕਿ ਅਸੀਂ ਪਰਮਾਣੂ ਹਥਿਆਰ ਜਿਹੜੇ ਆ ਉਹ ਦੇਖਣ ਨੂੰ ਨਹੀਂ ਰੱਖੇ। ਉਹਨਾਂ ਨੇ ਨਾਂ ਵੀ ਲਿਆ ਕਿ ਸ਼ਾਹੀਨ, ਗੌਰੀ ਵਰਗੇ ਜਿਹੜੇ ਅਸੀਂ ਚੌਂਕਾਂ ਦੇ ਵਿੱਚ ਸਜਾਵਟ ਵਾਸਤੇ ਨਹੀਂ ਰੱਖੇ, 130 ਮਿਜ਼ਾਈਲਾਂ ਜਿਹੜੀਆਂ ਨੇ ਉਸ ਦਾ ਇਸਤੇਮਾਲ ਵੀ ਕਰਾਂਗੇ ਔਰ ਇਸ ਦੇ ਮੂੰਹ ਅਸੀਂ ਹਿੰਦੁਸਤਾਨ ਵੱਲ ਕਰ ਦਿੱਤੇ ਨੇ। ਜੰਗ ਛਿੜੀ ਤਾਂ ਅਸੀਂ ਪੂਰੀ ਤਾਕਤ ਦੇ ਨਾਲ ਜਵਾਬ ਦੇਵਾਂਗੇ। ਤਾਂ ਇੱਕ ਵਾਰ ਫਿਰ ਭਾਰਤ ਨੂੰ ਪਰਮਾਣੂ ਹਮਲੇ ਦੀ ਧਮਕੀ ਦਿੱਤੀ ਗਈ ਹੈ। ਰੂਸ ਦੇ ਵਿੱਚ ਪਾਕਿਸਤਾਨੀ ਰਾਜਦੂਤ ਨੇ ਮੁਹੰਮਦ ਖਾਲਿਦ ਜਮਾਲੀ, ਜਿਨ੍ਹਾਂ ਦੇ ਵੱਲੋਂ ਰਸ਼ੀਆ ਟੀਵੀ ਦੇ ਨਾਲ ਗੱਲਬਾਤ ਕੀਤੀ ਗਈ, ਇੱਕ ਇੰਟਰਵਿਊ ਦਿੱਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਕੁਝ ਦਸਤਾਵੇਜ਼ ਲੀਕ ਹੋਏ ਨੇ, ਜਿਨ੍ਹਾਂ ਤੋਂ ਇਹ ਦਾਅਵਾ ਕੀਤਾ ਜਾ ਰਿਹਾ ਹੈ ਪਾਕਿਸਤਾਨ ਦੇ ਵੱਲੋਂ ਕਿ ਭਾਰਤ ਕੁਝ ਇਲਾਕਿਆਂ ਤੇ ਹਮਲਾ ਕਰ ਸਕਦਾ ਹੈ। ਜੇਕਰ ਇਸ ਤਰੀਕੇ ਦੇ ਨਾਲ ਹੋਇਆ, ਭਾਰਤ ਨੇ ਪਾਕਿਸਤਾਨ ਤੇ ਹਮਲਾ ਕੀਤਾ, ਤਾਂ ਪਾਕਿਸਤਾਨ ਪੂਰੀ ਤਾਕਤ ਦੇ ਨਾਲ ਇਸ ਦਾ ਜਵਾਬ ਦੇ ਦੇਗਾ ਔਰ ਪਰਮਾਣੂ ਹਥਿਆਰਾਂ ਦੀ ਵਰਤੋਂ ਕਰੇਗਾ। ਇਹ ਪਰਮਾਣੂ ਬੰਬਾਂ ਦੀ ਧਮਕੀ ਦਿੱਤੀ ਗਈ ਹੈ ਔਰ ਇਸ ਦੇ ਨਾਲ ਹੀ ਰਾਜਦੂਤ ਦਾ ਕਹਿਣਾ ਹੈ ਕਿ ਅਸੀਂ POK ਵਾਲੇ ਖੇਤਰਾਂ ਦੇ ਵਿੱਚ, ਪਾਕਿਸਤਾਨ ਦੇ ਖਾਸ ਤੌਰ ਤੇ LOC ਖੇਤਰ ਨੇ, ਜੰਮੂ ਕਸ਼ਮੀਰ ਦੇ POK ਵਾਲੇ ਖੇਤਰ ਨੇ, ਉੱਥੇ ਆਟੇ ਦੀ ਸਪਲਾਈ ਵਧਾ ਦਿੱਤੀ ਗਈ ਹੈ। 2-2 ਮਹੀਨਿਆਂ ਤੱਕ ਆਟਾ ਜਿਹੜਾ ਆ ਸਟੋਰ ਕਰਕੇ ਰੱਖ ਲਿਆ ਗਿਆ ਹੈ। ਤਾਂ ਪਾਕਿਸਤਾਨ ਕਿਤੇ ਨਾ ਕਿਤੇ ਤਿਆਰੀ ਦੇ ਵਿੱਚ ਹੈ। ਰਾਜਦੂਤ ਨੇ ਇਸ ਤਰੀਕੇ ਦੇ ਨਾਲ ਕਿਹਾ ਹੈ ਔਰ ਬਕਾਇਦਾ ਪਰਮਾਣੂ ਬੰਬ ਦੀ ਧਮਕੀ ਵੀ ਦਿੱਤੀ ਹੈ ਕਿ ਜੇਕਰ ਭਾਰਤ ਹਮਲਾ ਕਰੇਗਾ ਤਾਂ ਅਸੀਂ ਪੂਰੀ ਤਾਕਤ ਦੇ ਨਾਲ ਉਸ ਦਾ ਜਵਾਬ ਦੇਵਾਂਗੇ ਔਰ ਪਰਮਾਣੂ ਹਥਿਆਰਾਂ ਦੀ ਵਰਤੋਂ ਜਿਹੜੀ ਹੈ ਉਹ ਵੀ ਕੀਤੀ ਜਾਏਗੀ। ਤਾਂ ਇਸ ਤੋਂ ਪਹਿਲਾਂ ਵੀ ਪਾਕਿਸਤਾਨ ਦੇ ਰੇਲ ਮੰਤਰੀ ਹਨੀਫ ਅੱਬਾਸੀ ਦੇ ਵੱਲੋਂ ਬਿਆਨ ਦਿੱਤਾ ਗਿਆ ਸੀਗਾ, ਦਾ ਜਵਾਬ ਦੇਵਾਂਗੇ ਔਰ ਪਰਮਾਣੂ ਬੰਬ ਦੇ ਨਾਲ ਉਸ ਦਾ ਜਵਾਬ ਦਵਾਂਗੇ। ਰਸ਼ੀਆ ਦੇ ਵਿੱਚ ਪਾਕਿਸਤਾਨੀ ਰਾਜਦੂਤ ਨੇ ਮੁਹੰਮਦ ਖਾਲਿਦ ਜਮਾਲੀ, ਜਿਨ੍ਹਾਂ ਦੇ ਵੱਲੋਂ ਇਹ ਬਕਾਇਦਾ ਧਮਕੀ ਦਿੱਤੀ ਗਈ ਹੈ ਕਿ ਜੇਕਰ ਭਾਰਤ ਦੇ ਖਿਲਾਫ ਜੰਗ ਛਿੜਦੀ ਹੈ ਤਾਂ ਪਾਕਿਸਤਾਨ ਉਹਦਾ ਜਵਾਬ ਜਿਹੜਾ ਆ ਪਰਮਾਣੂ ਹਥਿਆਰ ਦੇ ਨਾਲ ਦੇਵੇਗਾ। ਵਿਦੇਸ਼ੀ ਮੀਡੀਆ ਨੂੰ POK ਲੈ ਕੇ ਜਾਵੇਗਾ। ਪਾਕਿਸਤਾਨ ਨੇ ਫਿਰ ਪਰਮਾਣੂ ਹਮਲੇ ਦੀ ਇੱਕ ਵਾਰ ਧਮਕੀ ਦਿੱਤੀ ਹੈ। ਰਾਜਦੂਤ ਮੁਹੰਮਦ ਖਾਲਿਦ ਜਮਾਲੀ ਨੇ ਇਹ ਧਮਕੀ ਦਿੱਤੀ ਹੈ। ਰਸ਼ੀਆ ਦੇ ਵਿੱਚ ਪਾਕਿਸਤਾਨੀ ਰਾਜਦੂਤ ਨੇ ਪਾਕਿਸਤਾਨ ਭਾਰਤ ਖਿਲਾਫ ਪੂਰੀ ਤਾਕਤ ਦੇ ਨਾਲ ਲੜੇਗਾ। ਜੰਗ ਲੱਗੀ ਤਾਂ ਪਾਕਿਸਤਾਨ ਪਰਮਾਣੂ ਹਥਿਆਰਾਂ ਦਾ ਇਸਤੇਮਾਲ ਕਰੇਗਾ। ਔਰ ਪਾਕਿਸਤਾਨ ਨੇ ਦੱਸ ਦਈਏ ਕਿ POK ਵਾਲੇ ਖੇਤਰਾਂ ਦੇ ਵਿੱਚ, ਜਿਵੇਂ ਪਾਕਿਸਤਾਨ ਦੇ POK ਖੇਤਰ ਨੇ, ਜੰਮੂ ਕਸ਼ਮੀਰ ਦੇ POK ਖੇਤਰ ਨੇ, ਉੱਥੇ ਆਟੇ ਦੀ ਸਪਲਾਈ ਵਧਾ ਦਿੱਤੀ ਹੈ। 2 ਮਹੀਨੇ ਤੱਕ ਦਾ ਆਟਾ ਜਿਹੜਾ ਆ ਉੱਥੇ ਸਟੋਰ ਕਰ ਲਿਆ ਗਿਆ ਹੈ। ਤਾਂ ਤਿਆਰੀ ਇੱਕ ਹਿਸਾਬ ਦੇ ਨਾਲ ਕਹਿ ਸਕਦੇ ਹਾਂ, ਦਾਅਵਾ ਕੀਤਾ ਗਿਆ ਹੈ।
ਰੂਸ ਦੇ ਮੀਡੀਆ ਨੂੰ ਇੱਕ ਇੰਟਰਵਿਊ ਦਿੱਤੀ ਗਈ, ਰੂਸ ਦੇ ਮੀਡੀਆ ਦੇ ਨਾਲ ਗੱਲਬਾਤ ਕੀਤੀ ਗਈ ਪਾਕਿਸਤਾਨ ਦੇ ਰਾਜਦੂਤ ਮੁਹੰਮਦ ਖਾਲਿਦ ਜਮਾਲੀ ਦੇ ਵੱਲੋਂ, ਔਰ ਉਹਨਾਂ ਨੇ ਕਿਹਾ ਹੈ ਕਿ ਜਿਹੜੇ ਦਸਤਾਵੇਜ਼ ਲੀਕ ਹੋਏ ਨੇ, ਜਿਹੜੇ ਦਸਤਾਵੇਜ਼ ਲੀਕ ਹੋਏ ਨੇ, ਉਹਨਾਂ ਦੇ ਬਿਹਾਫ ਤੇ ਇਹ ਹੋ ਰਿਹਾ ਹੈ ਕਿ ਭਾਰਤ ਪਾਕਿਸਤਾਨ ਦੇ ਕੁਝ ਇਲਾਕਿਆਂ ਤੇ ਹਮਲਾ ਕਰ ਸਕਦਾ ਹੈ। ਜੇਕਰ ਭਾਰਤ ਇਸ ਤਰੀਕੇ ਦੇ ਨਾਲ ਕਰੇਗਾ, ਭਾਰਤ ਹਮਲਾ ਕਰੇਗਾ, ਤਾਂ ਪਾਕਿਸਤਾਨ ਪਿੱਛੇ ਨਹੀਂ ਹਟੇਗਾ, ਪੂਰੀ ਤਾਕਤ ਦੇ ਨਾਲ ਉਸ ਦਾ ਜਵਾਬ ਦੇਵੇਗਾ ਔਰ ਪ੍ਰਮਾਣੂ ਹਥਿਆਰਾਂ ਦੀ ਵਰਤੋਂ ਕਰੇਗਾ। ਇਹ ਬਕਾਇਦਾ ਪਾਕਿਸਤਾਨੀ ਰਾਜਦੂਤ ਨੇ ਕਿਹਾ ਹੈ, ਮੁਹੰਮਦ ਖਾਲਿਦ ਜਮਾਲੀ ਨੇ। ਰਸ਼ੀਆ ਟੀਵੀ ਦੇ ਨਾਲ ਗੱਲਬਾਤ ਕਰਦੇ ਹੋਏ ਇਹ ਬਿਆਨ ਦਿੱਤਾ ਗਿਆ ਹੈ। ਇਸ ਤੋਂ ਪਹਿਲਾਂ ਵੀ ਪਾਕਿਸਤਾਨ ਦੇ ਰੇਲ ਮੰਤਰੀ ਹਨੀਫ ਅੱਬਾਸੀ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ ਹੈ ਕਿ ਅਸੀਂ ਪਰਮਾਣੂ ਹਥਿਆਰ ਜਿਹੜੇ ਆ ਉਹ ਦੇਖਣ ਨੂੰ ਨਹੀਂ ਰੱਖੇ। ਉਹਨਾਂ ਨੇ ਨਾਂ ਵੀ ਲਿਆ ਕਿ ਸ਼ਾਹੀਨ, ਗੌਰੀ ਵਰਗੇ ਜਿਹੜੇ ਅਸੀਂ ਚੌਂਕਾਂ ਦੇ ਵਿੱਚ ਸਜਾਵਟ ਵਾਸਤੇ ਨਹੀਂ ਰੱਖੇ, 130 ਮਿਜ਼ਾਈਲਾਂ ਜਿਹੜੀਆਂ ਨੇ ਉਸ ਦਾ ਇਸਤੇਮਾਲ ਵੀ ਕਰਾਂਗੇ ਔਰ ਇਸ ਦੇ ਮੂੰਹ ਅਸੀਂ ਹਿੰਦੁਸਤਾਨ ਵੱਲ ਕਰ ਦਿੱਤੇ ਨੇ। ਜੰਗ ਛਿੜੀ ਤਾਂ ਅਸੀਂ ਪੂਰੀ ਤਾਕਤ ਦੇ ਨਾਲ ਜਵਾਬ ਦੇਵਾਂਗੇ। ਤਾਂ ਇੱਕ ਵਾਰ ਫਿਰ ਭਾਰਤ ਨੂੰ ਪਰਮਾਣੂ ਹਮਲੇ ਦੀ ਧਮਕੀ ਦਿੱਤੀ ਗਈ ਹੈ। ਰੂਸ ਦੇ ਵਿੱਚ ਪਾਕਿਸਤਾਨੀ ਰਾਜਦੂਤ ਨੇ ਮੁਹੰਮਦ ਖਾਲਿਦ ਜਮਾਲੀ, ਜਿਨ੍ਹਾਂ ਦੇ ਵੱਲੋਂ ਰਸ਼ੀਆ ਟੀਵੀ ਦੇ ਨਾਲ ਗੱਲਬਾਤ ਕੀਤੀ ਗਈ, ਇੱਕ ਇੰਟਰਵਿਊ ਦਿੱਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਕੁਝ ਦਸਤਾਵੇਜ਼ ਲੀਕ ਹੋਏ ਨੇ, ਜਿਨ੍ਹਾਂ ਤੋਂ ਇਹ ਦਾਅਵਾ ਕੀਤਾ ਜਾ ਰਿਹਾ ਹੈ ਪਾਕਿਸਤਾਨ ਦੇ ਵੱਲੋਂ ਕਿ ਭਾਰਤ ਕੁਝ ਇਲਾਕਿਆਂ ਤੇ ਹਮਲਾ ਕਰ ਸਕਦਾ ਹੈ। ਜੇਕਰ ਇਸ ਤਰੀਕੇ ਦੇ ਨਾਲ ਹੋਇਆ, ਭਾਰਤ ਨੇ ਪਾਕਿਸਤਾਨ ਤੇ ਹਮਲਾ ਕੀਤਾ, ਤਾਂ ਪਾਕਿਸਤਾਨ ਪੂਰੀ ਤਾਕਤ ਦੇ ਨਾਲ ਇਸ ਦਾ ਜਵਾਬ ਦੇ ਦੇਗਾ ਔਰ ਪਰਮਾਣੂ ਹਥਿਆਰਾਂ ਦੀ ਵਰਤੋਂ ਕਰੇਗਾ। ਇਹ ਪਰਮਾਣੂ ਬੰਬਾਂ ਦੀ ਧਮਕੀ ਦਿੱਤੀ ਗਈ ਹੈ ਔਰ ਇਸ ਦੇ ਨਾਲ ਹੀ ਰਾਜਦੂਤ ਦਾ ਕਹਿਣਾ ਹੈ ਕਿ ਅਸੀਂ POK ਵਾਲੇ ਖੇਤਰਾਂ ਦੇ ਵਿੱਚ, ਪਾਕਿਸਤਾਨ ਦੇ ਖਾਸ ਤੌਰ ਤੇ LOC ਖੇਤਰ ਨੇ, ਜੰਮੂ ਕਸ਼ਮੀਰ ਦੇ POK ਵਾਲੇ ਖੇਤਰ ਨੇ, ਉੱਥੇ ਆਟੇ ਦੀ ਸਪਲਾਈ ਵਧਾ ਦਿੱਤੀ ਗਈ ਹੈ। 2-2 ਮਹੀਨਿਆਂ ਤੱਕ ਆਟਾ ਜਿਹੜਾ ਆ ਸਟੋਰ ਕਰਕੇ ਰੱਖ ਲਿਆ ਗਿਆ ਹੈ। ਤਾਂ ਪਾਕਿਸਤਾਨ ਕਿਤੇ ਨਾ ਕਿਤੇ ਤਿਆਰੀ ਦੇ ਵਿੱਚ ਹੈ। ਰਾਜਦੂਤ ਨੇ ਇਸ ਤਰੀਕੇ ਦੇ ਨਾਲ ਕਿਹਾ ਹੈ ਔਰ ਬਕਾਇਦਾ ਪਰਮਾਣੂ ਬੰਬ ਦੀ ਧਮਕੀ ਵੀ ਦਿੱਤੀ ਹੈ ਕਿ ਜੇਕਰ ਭਾਰਤ ਹਮਲਾ ਕਰੇਗਾ ਤਾਂ ਅਸੀਂ ਪੂਰੀ ਤਾਕਤ ਦੇ ਨਾਲ ਉਸ ਦਾ ਜਵਾਬ ਦੇਵਾਂਗੇ ਔਰ ਪਰਮਾਣੂ ਹਥਿਆਰਾਂ ਦੀ ਵਰਤੋਂ ਜਿਹੜੀ ਹੈ ਉਹ ਵੀ ਕੀਤੀ ਜਾਏਗੀ। ਤਾਂ ਇਸ ਤੋਂ ਪਹਿਲਾਂ ਵੀ ਪਾਕਿਸਤਾਨ ਦੇ ਰੇਲ ਮੰਤਰੀ ਹਨੀਫ ਅੱਬਾਸੀ ਦੇ ਵੱਲੋਂ ਬਿਆਨ ਦਿੱਤਾ ਗਿਆ ਸੀਗਾ, ਦਾ ਜਵਾਬ ਦੇਵਾਂਗੇ ਔਰ ਪਰਮਾਣੂ ਬੰਬ ਦੇ ਨਾਲ ਉਸ ਦਾ ਜਵਾਬ ਦਵਾਂਗੇ। ਰਸ਼ੀਆ ਦੇ ਵਿੱਚ ਪਾਕਿਸਤਾਨੀ ਰਾਜਦੂਤ ਨੇ ਮੁਹੰਮਦ ਖਾਲਿਦ ਜਮਾਲੀ, ਜਿਨ੍ਹਾਂ ਦੇ ਵੱਲੋਂ ਇਹ ਬਕਾਇਦਾ ਧਮਕੀ ਦਿੱਤੀ ਗਈ ਹੈ ਕਿ ਜੇਕਰ ਭਾਰਤ ਦੇ ਖਿਲਾਫ ਜੰਗ ਛਿੜਦੀ ਹੈ ਤਾਂ ਪਾਕਿਸਤਾਨ ਉਹਦਾ ਜਵਾਬ ਜਿਹੜਾ ਆ ਪਰਮਾਣੂ ਹਥਿਆਰ ਦੇ ਨਾਲ ਦੇਵੇਗਾ। ਵਿਦੇਸ਼ੀ ਮੀਡੀਆ ਨੂੰ POK ਖੇਤਰਾਂ ਦੇ ਵਿੱਚ, ਜਿਵੇਂ ਪਾਕਿਸਤਾਨ ਦੇ POK ਖੇਤਰ ਨੇ, ਜੰਮੂ ਕਸ਼ਮੀਰ ਦੇ POK ਖੇਤਰ ਨੇ, ਉੱਥੇ ਖਾਲਿਦ ਜਮਾਲੀ ਦੇ ਵੱਲੋਂ ਔਰ ਉਹਨਾਂ ਨੇ ਕਿਹਾ ਹੈ ਕਿ ਜਿਹੜੇ ਦਸਤਾਵੇਜ਼